ਨੂੰ ਪੰਜਾਬ ਦਾ ਤੀਜਾ ਬਜਟ ਹਰਪਾਲ ਚੀਮਾ ਸਾਹਿਬ ਔਰ ਭਗਵੰਤ ਮਾਨ ਜੀ ਦੀ ਇਹ ਸਰਕਾਰ ਪੇਸ਼ ਕਰਨ ਲੱਗੀ। ਵੈਸੇ ਤਾਂ ਸਾਰੇ ਜਾਣਦੇ ਆ ਕਿ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹਿਣਾ ਕਿ ਇਹ ਤੋਂ ਵੱਡਾ ਪਲਟੂ ਰਾਮ ਕੋਈ ਨਹੀਂ। ਇਹ ਤੋਂ ਵੱਧ ਸ਼ਾਇਦ ਸਫੇਦ ਝੂਠ ਬੋਲਣਾ ਜੇ ਕਿਸੇ ਨੂੰ ਸਿਖਾਉਣਾ ਹੋਵੇ ਤੇ ਉਹ ਆਮ ਆਦਮੀ party Bhagwant Mann branch school of excellence 'ਚ ਆਵੇ। ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਕੱਲ ਇੱਕ ਬੜੀ ਵੱਡੀ ਮਹਾਨ ਰੈਲੀ ਕਰ ਰਹੇ ਆ ਸਾਡੇ ਸੀਪੀਐਫ ਕਰਮਚਾਰੀ ਯੂਨੀਅਨ ਵਾਲੇ, ਜਿਨ੍ਹਾਂ ਨਾਲ ਸ਼ਾਇਦ ਜਿੰਨਾ ਵੱਡਾ ਧੋਖਾ ਉਹਨਾਂ ਨਾਲ ਕੀਤਾ, ਓਨਾ ਸ਼ਾਇਦ ਵੱਡਾ ਧੋਖਾ ਹੋਰ ਕਈਆਂ ਨਾਲ ਵੀ ਕੀਤਾ ਤਾਂ ਬੜਿਆਂ ਨਾਲ ਹੈ, ਮਗਰ ਸ਼ਾਇਦ ਇਸ ਕਿਸਮ ਦਾ ਮਜ਼ਾਕ ਨਹੀਂ ਹੋਇਆ। ਸੀਪੀਐਫ ਕਰਮਚਾਰੀ ਯੂਨੀਅਨ ਕੋਲੋਂ ਇਹਨਾਂ ਨੇ ਕਹਿ ਕੇ ਵੀਡੀਓ ਚੜਾਈਆਂ, ਮੈਂ ਉਹ ਵੀ ਡੇਟ ਸ਼ੇਅਰ ਕਰੂੰਗਾ, ਕਿਵੇਂ ਉਹਨਾਂ ਤੋਂ ਧੰਨਵਾਦੀ ਆਪਦੇ ਮੈਸੇਜ ਪਵਾਏ ਕਿ ਅਸੀਂ ਬੜਾ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ, ਜਿਨ੍ਹਾਂ ਨੇ ਪੁਰਾਣੀ ਪੈਨਸ਼ਨ ਬਹਾਲ ਕਰਤੀ ਔਰ ਲੱਖਾਂ ਹੀ ਮੁਲਾਜ਼ਮ ਇਹਦੇ ਨਾਲ ਪ੍ਰਭਾਵਿਤ ਹੈ। ਆ ਮੈਂ ਵਨ ਬਾਈ ਵਨ ਇਹ ਗੱਲਾਂ ਦਿਖਾਊਂਗਾ ਤੁਹਾਨੂੰ। ਆ ਪੰਜਾਬ ਸਰਕਾਰ ਦਾ ਵੇਖੋ ਕਿ ਇਹਨਾਂ ਦੇ ਕਾਗਜ਼ਾਂ ਪੱਤਰਾਂ ਦਾ ਹੁਣ ਕੋਈ ਮੁੱਲ ਨਹੀਂ ਰਹਿ ਗਿਆ। ਆਹ ਨੋਟੀਫਿਕੇਸ਼ਨ ਹੈ ਜੀ, ਨੋਟੀਫਿਕੇਸ਼ਨ ਦੀ ਤਰੀਕ ਹੈ 18 ਨਵੰਬਰ 2022। ਮੈਂ ਆਪਦੀ ਇਹ ਸਾਰੀਆਂ ਚੀਜ਼ਾਂ ਸ਼ੇਅਰ ਕਰੂੰਗਾ, ਜਿੱਥੇ ਇਹਨਾਂ ਨੇ ਕਹਿੰਦੇ ਅਸੀਂ ਨੋਟੀਫਾਈ ਕਰਤਾ ਕਿ ਪੁਰਾਣੀ ਪੈਨਸ਼ਨ ਬਹਾਲ ਹੋ ਗਈ। ਹੁਣ ਇਹ ਬੜੇ ਧਿਆਨ ਰੱਖਣ ਵਾਲੀ ਗੱਲ ਹੈ ਕਿ ਵਾਈ 2022, ਕਿਉਂਕਿ ਗੁਜਰਾਤ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਹਿਮਾਚਲ ਪ੍ਰਦੇਸ਼ ਦੀਆਂ ਇਲੈਕਸ਼ਨਾਂ ਆ ਰਹੀਆਂ ਸੀ, ਉਹਨਾਂ ਨੇ ਇੱਕ ਮੈਸੇਜ ਦੇਣਾ ਸੀ ਕਿ ਭਾਈ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਚੁਣਦੇ ਹੋ ਤੇ ਅਸੀਂ ਜਿਵੇਂ ਪੰਜਾਬ 'ਚ ਓਲਡ ਪੈਨਸ਼ਨ ਬਹਾਲ ਕਰਤੀ ਹੈ, ਅਸੀਂ ਗੁਜਰਾਤ ਤੇ ਹਿਮਾਚਲ 'ਚ ਵੀ ਕਰਾਂਗੇ। ਮਗਰ ਗੁਜਰਾਤ ਤੇ ਹਿਮਾਚਲ ਵਾਲੇ ਸਿਆਣੇ ਰਹੇ, ਇਹਨਾਂ ਦੀਆਂ ਲੂੰਬੜ ਚਾਲਾਂ 'ਚ ਨਹੀਂ ਆਏ, ਕਿਉਂਕਿ ਅੱਜ ਤੱਕ ਇਹ ਸੀਪੀਐਫ ਯੂਨੀਅਨ ਕੱਲ ਵੀ ਧਰਨਾ ਦੇਣ ਲੱਗੀ ਹੈ। ਔਰ ਧਰਨਾ ਦੇਣ ਦਾ ਕਾਰਨ ਇਹ ਹੈ ਕਿ ਇਹਨਾਂ ਨੇ 9 ਦਸੰਬਰ 2023 ਨੂੰ ਮੋਹਾਲੀ 'ਚ ਇੱਕ ਰੈਲੀ ਕੀਤੀ, ਜਿਸ ਤੋਂ ਬਾਅਦ ਇਹਨਾਂ ਨੂੰ ਮੈਸੇਜ ਆਏ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਵਜੋਂ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ। ਪਹਿਲਾਂ 4/1/23 ਰੱਖੀ ਗਈ, ਫਿਰ 29/1/23 ਰੱਖੀ ਗਈ, ਫਿਰ 5/2/23 ਰੱਖੀ ਗਈ ਤੇ ਹੁਣ ਕਹਿੰਦੇ 5/3/2023 ਨੂੰ ਕਰਾਂਗੇ। ਭਾਈ, ਉਸ ਦਿਨ ਤਾਂ ਬਜਟ ਪੇਸ਼ ਹੋ ਜਾਣਾ ਤੇ ਜੇ ਉਹਦੇ 'ਚ ਤੁਸੀਂ ਰੱਖਿਆ ਹੀ ਨਹੀਂ ਕੁਝ, ਬਜਟਰੀ ਪ੍ਰੋਵੀਜ਼ਨਸ ਹੀ ਨਹੀਂ ਰੱਖੀਆਂ, ਤੇ ਤੁਸੀਂ ਇਹਨਾਂ ਨੂੰ ਦੇਣਾ ਕੀ ਹੈ? ਚਲੋ, ਇਹ ਗੱਲ ਮੈਂ ਬਾਅਦ 'ਚ ਵੀ ਸਾਂਝੀ ਕਰੂੰਗਾ। ਵੇਖੋ ਮਜ਼ਾਕ ਕਿਵੇਂ ਕਰਦੇ ਆ।
ਆ ਰਾਘਵ ਚੱਢਾ ਸਾਹਿਬ, ਜਿਹੜੇ ਇਹਨਾਂ ਦੇ ਸੁਪਰ CM ਸਾਹਿਬ ਨੇ, ਇਹਨਾਂ ਨੇ 21 ਅਕਤੂਬਰ 2022 ਚ ਟਵੀਟ ਕਰਕੇ ਇਹ ਗੱਲ ਕਹੀ। ਆ ਤਿੰਨ ਵਜ਼ੀਰ ਆ ਤਿੰਨੇ, ਇੱਕ ਤਾਂ ਇਹਨਾਂ ਦਾ ਅਨਮੋਲ ਹੀਰਾ ਟਮਾਟਰ ਉਹ ਬੈਠਿਆ ਨਾਲ, ਜਿਹੜਾ ਭਗਵੰਤ ਮਾਨ ਸਾਹਿਬ ਦੀਆਂ ਅੱਖਾਂ ਤੇ ਕੰਨ ਨੇ, ਉਹਨੂੰ ਵਿੱਚ ਬਿਠਾ ਕੇ ਇਹ ਟਵੀਟ ਕੀ ਕਰ ਰਹੇ ਜੀ? ਲੰਮੇ ਸਮੇਂ ਤੋਂ ਮੁਲਾਜ਼ਮ ਦੀਆਂ ਅਹਿਮ ਮੰਗਾਂ ਤੇ ਮੋਹਰ ਲਗਾਉਂਦੇ ਹੋਏ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਕੀਤੀ ਗਈ ਹੈ। ਦੱਸੋ, ਜੇ ਵਜ਼ੀਰ ਇਸ ਕਿਸਮ ਦਾ ਝੂਠ ਬੋਲਣ, ਪੰਜਾਬ ਦੇ ਲੋਕਾਂ ਦੇ ਖਜ਼ਾਨੇ ਤੇ ਚੱਲਣ ਵਾਲੀ ਸਰਕਾਰ, ਲੋਕਾਂ ਦੇ ਰਹਿਮੋ ਕਰਮ ਤੇ ਚੱਲਣ ਵਾਲੀ ਸਰਕਾਰ ਤੇ ਲੋਕਾਂ ਦੇ ਨਾਲ ਹੀ ਮਜ਼ਾਕ। ਮੈਂ ਪੁੱਛਣਾ ਚਾਹੁੰਦਾ ਚੀਮਾ ਸਾਹਿਬ, ਤੀਜਾ ਬਜਟ ਪੇਸ਼ ਕਰਨ ਲੱਗੇ ਹੋ, ਪਤਾ ਨਹੀਂ ਚੌਥਾ ਤੁਸੀਂ ਕਰਨਾ ਕਿ ਨਹੀਂ ਕਰਨਾ। ਇਹਨਾਂ 'ਚ ਤਾਂ ਤੁਹਾਡੇ ਤੋਂ ਰੱਖਿਆ ਨਹੀਂ ਗਿਆ ਹਾਲੇ ਤੱਕ। ਇਹਨਾਂ ਨੂੰ ਨੋਟੀਫਿਕੇਸ਼ਨ ਕਰਤੀ, ਮਗਰ ਜੋ ਪ੍ਰੋਵੀਜ਼ਨਸ ਬਣਦੇ ਨੇ ਜਾਂ ਇਹਨਾਂ ਨੂੰ ਜੋ ਲਾਭ ਬਣਦਾ, ਉਹ ਹਵਾਈ ਨੋਟੀਫਿਕੇਸ਼ਨ ਹੀ ਸੀ, ਕਿਉਂਕਿ ਇਹਨਾਂ ਨੂੰ ਮਿਲਿਆ ਤਾਂ ਕੱਖ ਨਹੀਂ। ਅੱਜ ਵੀ ਵਿਚਾਰੇ ਧਰਨਾ ਦਿੰਦੇ ਫਿਰਦੇ, ਔਰ ਜਦੋਂ ਧਰਨਾ ਦਿੰਦੇ ਆ, ਕਮਾਲ ਦੀ ਗੱਲ ਤਾਂ ਇਹ ਆ, ਉੱਤੋਂ ਡਾਂਗਾਂ ਪੈਂਦੀਆਂ ਨੇ, ਉੱਤੋਂ ਇਹਨਾਂ ਦੇ ਪਰਚੇ ਆਉਂਦੇ ਆ, ਇਹਨਾਂ ਦੀਆਂ ਪੱਗਾਂ ਲਾਹੀਆਂ ਜਾਂਦੀਆਂ ਨੇ। ਨੋਟੀਫਿਕੇਸ਼ਨ ਸਰਕਾਰ ਕਮੇ, ਇਹ ਸਰਕਾਰ ਨੂੰ ਵਾਅਦਾ ਯਾਦ ਕਰਾਉਣ ਤੇ ਉੱਤੋਂ ਡਾਂਗਾਂ ਖਾ ਕੇ ਆਉਂਦੇ, ਪਰਚੇ ਕਰਾ ਕੇ ਆਉਂਦੇ, ਪੱਗਾਂ ਲੁਹਾ ਕੇ ਆਉਂਦੇ। ਕੀ ਇਹ ਬਦਲਾਵ ਹੈ ਭਾਈ? ਔਰ ਇਹੀ ਇਹ ਵੀਡੀਓ ਵੀ ਮੈਂ ਸ਼ੇਅਰ ਕਰੂੰਗਾ। ਆ ਸਫੇਦ ਝੂਠ ਦਾ ਬਾਦਸ਼ਾਹ ਪਲਟੂ ਰਾਮ ਭਗਵੰਤ ਮਾਨ ਆ ਬੈਠਿਆ, ਇਹਦੀ ਵੀਡੀਓ ਹੁਣੇ ਮੈਂ ਥੱਲੇ ਚਲਾਉਂਗਾ, ਵਿਖਾ ਦਿਓ ਵੀ ਚਲਾ ਕੇ। ਇਹ ਹੈਗੀ 21 ਅਕਤੂਬਰ 2022, ਪੰਜਾਬ ਦੇ ਸਾਰੇ ਮੁਲਾਜ਼ਮਾਂ ਨੂੰ ਖੁਸ਼ਖਬਰੀ ਦੇ ਰਿਹਾ ਹਾਂ, ਪੰਜਾਬ ਵਿੱਚ ਅਸੀਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਰਹੇ ਹਾਂ, CM ਭਗਵੰਤ ਮਾਨ। ਦੱਸੋ ਭਾਈ, ਕੀ ਰਹਿ ਗਿਆ ਗਰੰਟੀ ਤੇ ਕੀ ਕੋਈ ਭਰੇ ਕਰੇ ਭਰੋਸਾ? ਔਰ ਪਿੱਛੇ ਫੋਟੋ ਕਿਹਦੀ ਲਾਈ ਆ? ਮੁਲਾਜ਼ਮਾਂ ਦੇ ਨਾਲ ਤੁਸੀਂ ਵੱਡਾ ਵਾਅਦਾ ਕੀਤਾ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਪਰ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਦੀ ਬਹਾਲੀ ਕਰਨੀ, ਔਰ ਸਰਕਾਰ ਬਣੇ ਨੂੰ 2 ਸਾਲ ਪੂਰੇ ਹੋ ਗਏ ਆ, ਤੀਜਾ ਸਾਲ ਚੜ੍ਹ ਪਿਆ। ਚੌਥੇ ਸਾਲ ਤੋਂ ਬਾਅਦ ਤਾਂ ਕੋਈ ਪੁੱਛਦਾ ਹੀ ਨਹੀਂ, ਪੰਜਵੇਂ ਸਾਲ ਨੂੰ ਤਾਂ ਕੰਮ ਹੀ ਮੁੱਕ ਜਾਂਦਾ ਸਰਕਾਰਾਂ ਦਾ।